ਚੱਲ ਕੀ ਹਾਲ ਚਾਲ ਜੀ ਸਾਰਿਆਂ ਨੂੰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ? ਠੀਕ ਠਾਕ ਹੋ?
ਨਵੇਂ ਸਾਲ ਦੀਆਂ ਸਾਡੇ ਪੂਰੇ ਪਰਿਵਾਰ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਤੁਹਾਡੇ ਤੇ ਮਿਹਰ ਭਰੇ ਹੱਥ ਰੱਖੇ, ਤੰਦਰੁ ਤੰਦਰੁਸਤੀਆਂ ਬਖਸ਼ਣ। ਸੋ ਅੱਜ ਦਾ ਆਪਣਾ ਬਲੌਗ ਇਦਾਂ ਆ ਵੀ ਆਪਾਂ ਸ਼ੁਰੂਆਤ ਕਰਦੇ ਆ ਆਪਣੇ ਰਾਜਾ ਸਾਹਿਬ ਜੀ ਦੇ ਮਜ਼ਾਰੇ ਤੋਂ। ਸੋ ਆਪਾਂ ਤੁਹਾਨੂੰ ਪਤਾ ਵੀ ਰਾਜਾ ਸਾਹਿਬ ਜਾਂਦੇ ਆਉਂਦੇ ਆ। ਸੋ ਆਪਾਂ ਚੱਲੇ ਆ ਰਾਜਾ ਸਾਹਿਬ ਤੇ ਆਪਾਂ ਆਪਣੇ ਗੁਰੂ ਦੇ ਕੋਲ ਚੱਲੇ ਆ। ਸਭ ਕੁਝ ਸਾਡਾ ਉਹੀ ਆ ਕਿ ਨਹੀਂ? ਹੁਣ ਆਪਾਂ ਚੱਲੇ ਆ ਰਾਜਾ ਸਾਹਿਬ।
ਬਿਲਕੁਲ।
ਪਹਿਲਾਂ ਆਪਾਂ ਰਾਜਾ ਸਾਹਿਬ ਦੇ ਦਰਸ਼ਨ ਕਰਾਂਗੇ, ਫਿਰ ਆਪਾਂ ਇੰਜੋਏ ਕਰਾਂਗੇ ਨਵਾਂ ਸਾਲ ਤੇ ਮੰਮੀ ਦਾ ਬਰਥਡੇ।
ਮੰਮੀ ਦਾ birthday, ਬਰਥਡੇ
ਅੱਜ ਬਰਥਡੇ ਵੀ ਆ ਤੇ ਨਵਾਂ ਸਾਲ ਵੀ ਆ ਅੱਜ।
ਅੱਜ ਬਹੁਤ ਹੀ ਜਾਣਿਆਂ ਦਾ, ਬਹੁਤ ਹੀ ਜਾਣਿਆਂ ਦਾ ਬਰਥਡੇ ਅੱਜ।
ਹਾਂ, ਪਹਿਲਾਂ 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 ਅਸੀਂ ਮੱਥਾ ਟੇਕ ਟੇਕ ਕੇ ਫਿਰ ਮੰਮੀ ਦੇ ਬਰਥਡੇ ਦੀ ਤਿਆਰੀ ਕਰਾਂਗੇ। ਫਿਰ ਚਲੋ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਤੇ ਸਾਰੇ ਜਾਣੇ ਲਵ you all.
ਹਾਂਜੀ ਗਾਇਜ਼, ਆ ਦੇਖੋ ਜੀ ਰੋਡ।
ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਆ ਤੇ ਮੀਂਹ ਦੀ ਸੰਭਾਵਨਾ ਬਣੀ ਪਈ ਸੀ ਤੇ ਆ ਵੀ ਗਿਆ ਆ, ਰਾਤ ਦਾ ਹੀ ਪੈਣ ਦਿਆ ਆ। ਤੇ ਬਲੌਗ ਬਹੁਤ ਘੈਂਟ ਆ ਅੱਜ ਦਾ। ਨਵੇਂ ਸਾਲ ਦੀਆਂ ਮੁਬਾਰਕਾਂ, happy new year all family and all YouTube family and Snapchat family, ਸਾਰੇ ਜਿੰਨੇ ਵੀ ਪਿਆਰ ਕਰਦੇ ਆ, ਲਵ you ਆ।
ਯੈਸ, ਸਾਡਾ ਸਨਵੀਰ ਦੇਖੋ ਜੀ ਲੰਮੇ ਪਿਆ। ਲੈ ਤਾਂ ਸਨਵੀਰ ਲੰਮੇ ਪਿਆ ਸਨਵੀਰ। ਆ ਦੇਖੋ ਰੋਡ ਤੇ ਜਾਂਦੀ ਸ਼ੂਕ ਦੀ ਸੜਕ ਤੇ।
ਇਹ ਤਾਂ ਜਾਂਦੀ ਹੈ ਕਿੰਨੀ ਸਪੀਡ ਤਾਂ ਚੈੱਕ ਕਰਾਂ ਮੜੀ ਇੱਧਰ, ਸਪੀਡ ਤਾਂ ਦਿਖਾ ਦੇ।
ਹਾਂ ਗਾਇਜ਼, ਦੇਖ ਸਕਦੇ ਹੋ ਤੁਸੀਂ, ਦਿਖਾ ਵੀ ਦਿੱਤੀ ਆ, ਦੇਖੋ
ਸਪੀਡ ਤੇ ਸਪੀਡ ਦਿਖਾਈ ਨਹੀਂ ਤੂੰ, ਕਿੰਨੀ ਆ ਭਲਾ?
ਇੱਕ ਸੌ ਚਾਲੀ।
ਇੱਕ ਸੌ ਚਾਲੀ।
ਬੋਤਲ ਇਹਦੀ ਆਦੇ ਪਈ ਬਿਕਰਮ ਵਾਲੀ ਸਾਈਡ।
ਫੋਨ ਦੀ ਮੈਨੂੰ ਕੈ।
ਪਤਾ ਨਹੀਂ ਕਾਹਦਾ ਡੱਬਾ ਲੈ ਰਹੇ ਨੇ। ਲੈ ਤਾਂ ਦੇਖੋ ਤਾਂ, ਲੈ ਲੈ ਲੈ।
ਹਾਂਜੀ, ਆ ਗਿਆ ਅੰਦਰ।
ਹਾਂਜੀ, ਆ ਜਾਓ ਜੀ, ਆ ਜਾਓ। ਆ ਗਏ ਬਾਹਰ। ਮੀਂਹ ਦੇਖੋ ਕਿੰਨਾ ਪੈ ਰਿਹਾ ਆ।
ਹਾਂਜੀ ਯਾਰ, ਬਰਫੀ ਨਹੀਂ ਸ਼ਾਇਦ ਉੱਥੋਂ ਮਿਲ ਹੈ- ਮਿਲਦੀ ਹੈ, ਪਤੀਸਾ ਤਾਂ ਮਿਲ ਹੀ ਜਾਂਦਾ ਆ ਚੜਾਉਣ ਵਾਸਤੇ।
ਹਾਂਜੀ, ਕੀ ਲੈ ਕੇ ਆਏ ਹੋ?
ਮੈਂ ਬਰਫੀ ਲੈ ਕੇ ਆਇਆ।
ਅੱਛਾ, ਇਹ ਬਾਬਾ ਜੀ ਦੀ ਆ।
ਆਹੋ, ਗੁਰ ਉੱਥੇ ਗੁਰਦੁਆਰਾ ਸਾਹਿਬ ਬਰਫੀ ਮਿਲਦੀ ਭਲਾ ਤੂੰ
ਅੱਛਾ ਅੱਛਾ ਅੱਛਾ।
ਪਤਾ ਨੀ, ਮਿਲਦੀ ਆ, ਮਿਲ ਜਾਂਦੀ ਪ੍ਰੀਤੀ।
ਹੈ? ਨਹੀਂ ਮੰਮੀ, ਭਲਾ ਕਿੱਥੋਂ?
ਮਿਲਦੀ ਆ, ਮਿਲਦੀ ਆ, ਮਿਲਦੀ ਆ। ਉੱਥੋਂ ਹੀ ਅੰਦਰੋਂ, ਅਹ, ਬਾਹਰੋਂ ਜਿੱਥੋਂ ਪ੍ਰਸ਼ਾਦ ਮਿਲਦਾ।
ਨਹੀਂ ਤਾਂ ਪਤੀਸਾ ਆ ਤੇ ਮੈਂ ਦੇਖਿਆ ਲੱਡੂ ਆ ਤੇ ਬੇਸਣ ਸੀ, ਬਰਫੀ ਮੈਂ ਦੇਖੀ ਨਹੀਂ।
ਹਮ ਆਪਾਂ ਆ ਚੁੱਕੇ ਆ ਜੀ ਮਜ਼ਾਰਾ ਜੀ ਦੇ, ਤੇ ਹੁਣ ਆਪਾਂ
ਰਾਜਾ ਸਾਹਿਬ ਜੀ
ਆਹ ਤੇ ਉਹ ਬੁੜੀਆਂ ਦੇਖਦੀਆਂ।
ਟੇਕਣਾ ਹੈ ਜੀ ਮੱਥਾ।
ਆਂਟੀ ਨੂੰ ਬੁਲਾਉਂਦੇ ਆ ਉਧਰ, ਮੈਂ ਬੁਲਾ ਲਈ।
ਤੇ ਚਲੋ ਜੀ, ਪਹੁੰਚੋ ਜੀ, ਪਹੁੰਚੋ। ਆ ਦੇਖੋ ਜੀ ਸਨਵੀਰ ਸਾਡਾ ਇੱਧਰ, ਬਿੱਕੂ ਦੇਖ ਲਓ ਜੀ। ਮੈਂ ਇਹਦੇ ਸ਼ੂਜ਼ ਤਾਂ ਨਹੀਂ ਲਾਏ ਹੈਗੇ, ਮੈਂ ਕਿਹਾ ਠੰਡ ਆ। ਧਿਆਨ ਨਾਲ ਮਮਾ, ਧਿਆਨ ਨਾਲ ਇੱਥੋਂ ਜੀ। ਗਾਇਜ਼, ਅਸੀਂ ਹਰੇਕ ਟਾਈਮ ਭੁੱਲ ਆਈਦਾ ਹੈ ਰੁਮਾਲ, ਤੇ ਇੱਧਰੋਂ ਹੁਣ ਇਹਨਾਂ ਨੇ ਰੁਮਾਲ ਲੈਣਾ ਹੈ। ਰੁਮਾਲ ਲੈਣਗੇ। ਹਾਂਜੀ,
ਬਲੈਕ ਨਹੀਂ ਰੁਮਾਲ ਲੈਣਾ।
ਮੈਂ ਕਿਹਾ ਚਿੱਟਾ ਰੁਮਾਲ ਲੈਣੀ, ਕਾਲੇ
ਉਹ ਸਾਹਮਣੇ
ਆਹੋ,
ਬਹੁਤ ਲਏ ਆ।
ਉਹ
ਕਹਿੰਦਾ ਮੇਰਾ ਰੰਗ ਕਾਲਾ ਤੇ ਕਾਲਾ ਹੀ ਲੈਣਾ।
ਬਲੈਕ ਬਹੁਤ
ਇੱਧਰ ਉਹਨੂੰ ਉਹ ਦੇਖੋ ਉੱਧਰ।
ਕਹਿੰਦਾ ਮੇਰਾ ਮੂੰਹ ਕਾਲਾ, ਕਾਲਾ ਲੈਣਾ।
ਬਲੈਕ ਅਲ ਬਲੈਕ ਬਹੁਤ ਆ ਨਾ ਇਹਨਾਂ ਤੋਂ ਪੈ। ਲੈ ਲਓ ਜੀ, ਡੱਬਾ ਨਹੀਂ ਨਾ ਕੱਢ ਕੇ ਲਿਆਂਦਾ।
ਦੇਖੋ ਵੀ ਇਹ ਦਰਵੇਸ਼, ਦਰਵੇਸ਼ ਰਾਜਾ ਸਾਹਿਬ ਜੀ ਦੇ ਦਰਵੇਸ਼, ਇਹ ਕੁਛ ਨਹੀਂ ਕਹਿੰਦੇ ਹੈਗੇ। ਜਿਹੜੇ ਆਪਣੇ ਜਿੰਨੇ ਵੀ ਇੱਥੇ ਦਰਵੇਸ਼ ਨੇ, ਕੁਛ ਨਹੀਂ ਕਹਿੰਦੇ ਇਹ। ਇਹਨਾਂ ਨਾਲ ਜਿੰਨਾ ਮਰਜ਼ੀ ਲਾਡ ਪਿਆਰ ਕਰੀ ਜਾਓ। ਆ ਦੇਖੋ, ਇਹਨਾਂ ਨੇ ਪਿਆਰ ਹੀ ਲੈਣਾ। ਆਹ ਦੇਖੋ, ਆਹ ਉਹ ਦੂਜਾ ਦੇਖੋ, ਇਹਨਾਂ ਨੇ ਪਿਆਰ ਲੈਣਾ। ਆਹ ਦੇਖ, ਆ ਜਾ, ਪਿਆਰ ਦਈਏ ਤੈਨੂੰ ਵੀ ਮੈਂ ਬੁੱਗਾ। ਇਹ ਨਹੀਂ ਕੁਛ ਨਹੀਂ ਕਹਿਣਾ, ਜਿੰਨੇ ਜਿੰਨੇ ਬਾਹਰ ਬਾਹਰਲੇ ਡੌਗਸ ਤੁਹਾਨੂੰ ਪੈ ਜਾਣਗੇ।
ਹੂੰ ਹੂੰ
ਜਿੱਦਾਂ ਇਹ ਜਿੰਨੇ ਇੱਥੇ ਹੈ ਨਾ, ਮੈਂ ਕਹਿੰਦਾ ਜਾ ਤਾਂ ਕਿੰਨੇ ਆ, ਦੋ ਬੈਠੇ, ਤਿੰਨ ਗਾੜੀ ਉਹਦੇ, ਠੀਕ ਆ, ਗਾੜੀ ਅੱਗੇ ਬਹੁਤ ਨੇ
ਹੂੰ ਹੂੰ ਆਹ ਦੇਖੋ ਜੀ ਸਾਡੇ ਪੈਰ ਠੰਡੇ ਲੱਗਣ ਡਏ ਆ ਹੁਣ ਤਾਂ।
ਆ। ਹੋਰ ਇੱਧਰ ਵੀ ਤਿੰਨ ਆ ਮੇਰੇ ਹੱਥ ਧੋਣੇ ਵਾਲੇ।
ਹੂੰ ਓਕੇ।
ਸਾਰਿਆਂ ਨੂੰ ਜੈ ਰਾਜਾ ਸਾਹਿਬ ਜੀ ਫਿਰ ਤੋਂ ਦੁਬਾਰਾ।
ਆਏ ਸਾਡਾ ਸਨਵੀਰ।
ਹਾਂਜੀ, ਅੱਜ ਅੱਜ ਮੰਮੀ ਦਾ ਬਰਥਡੇ ਆ, ਆਪਾਂ ਸੈਲੀਬ੍ਰੇਟ ਕਰਨਾ ਆ ਤੇ ਆਪਾਂ ਉਹ ਚੀਜ਼ ਬਾਰੇ ਸੋਚਦੇ ਆ, ਤਿਆਰੀ ਕਰਾਂਗੇ ਵਧੀਆ ਤਰੀਕੇ ਨਾਲ, ਹਨਾ ਪ੍ਰੀਤ? ਮੈਂ ਕਿਹਾ ਮੰਮੀ ਦਾ ਬਰਥਡੇ ਆ, ਆਪਾਂ ਸੈਲੀਬ੍ਰੇਟ ਕਰਨਾ ਅੱਜ, ਤਿਆਰੀ ਕਰਾਂਗੇ।
ਯੈਸ, ਤਿਆਰੀ ਕਰਾਂਗੇ ਅੱਜ ਅਸੀਂ।
ਓਏ ਹੋਏ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਸੰਗਤ ਆ ਜਾਓ ਇੱਧਰ। ਰਾਜਾ ਹੀ ਰਾਜਾ, ਵਾਹ ਜੀ ਵਾਹ, ਕਿਆ ਬਾਤ। ਹਾਂਜੀ, ਲੋ ਵੀ ਦੀਦੀ ਹੁਣੀ ਮਿਲੇ ਸਾਨੂੰ ਰਾਜਾ ਸਾਹਿਬ ਜੀ, ਤੇ ਕਾਫੀ ਜਾਣੇ ਮਿਲਦੇ ਪਏ ਆ ਤੇ ਐਂ ਦੀਦੀ ਹੁਣੀ ਮਿਲੇ। ਦੀਦੀ ਕਿੱਥੋਂ ਤੁਸੀਂ? ਮੂਸਾਪੁਰ ਤੋਂ ਆ ਜੀ। ਤੇ ਤੇ ਆ ਵੀ ਪਹਿਲਾਂ ਇਹ ਵੀ ਉੱਥੇ ਦੀ ਸੀ ਨਾ ਕੁੜੀਆਂ ਜਿਹੜੀ ਗਈਆਂ ਉਧਰ ਨੂੰ।
ਮੂਸਾਪੁਰ ਦੇ ਸਾਰੇ ਮਿਲ ਰਹੇ ਨੇ ਅੱਜ। ਆ ਵੀ ਪਹਿਲਾਂ ਮੂਸਾਪੁਰ ਚ ਮਿਲ ਰਹੇ। ਹਾਂਜੀ ਹਾਂਜੀ।
ਅੱਛਾ ਅੱਛਾ, ਇਹ ਵੀ ਇੱਧਰ ਹੀ ਮਿਲੇ ਆ, ਠੀਕ ਆ ਠੀਕ ਆ। ਸੋ ਦੀਦੀ ਧੰਨਵਾਦ ਤੁਹਾਡਾ, ਇੰਸਟਾਗ੍ਰਾਮ ਤੇ ਵੀਡੀਓ ਲਾਈਕ ਕਰਦੇ ਆ। ਦੀਦੀ ਹੁਣੀ ਕਹਿੰਦੇ ਵੀ ਧੰਨਵਾਦ, ਰਾਜਾ ਸਾਹਿਬ ਜੀ ਮਿਹਰ ਕਰਨ ਸਾਰਿਆਂ ਤੇ। ਚਲੋ ਵੀ ਆ ਜਾਓ। ਬੱਲੇ ਬੱਲੇ ਭਾਈ,
ਬਹੁਤ ਵਧੀਆ ਜੀ।
ਆਪਾਂ ਦੇ ਮੈਂ ਦੇਖ ਲਿਆ, ਮੈਂ ਕਿਹਾ ਭਾਈ, ਮੈਂ ਕਿਹਾ ਭਾਈ ਰੁਕ ਜਾਓ ਹੁਣ। ਕਦੋਂ ਆਏ?
ਮੈਨੂੰ ਹੋ ਗਿਆ ਦੋ ਤਿੰਨ ਘੰਟੇ।
ਮੈਨੂੰ ਬੁਲਾਓ ਜੈ ਰਾਜਾ ਦੀ, ਜੈ ਰਾਜਾ ਜੀ ਦੀ ਕਰੋ।
ਦੋ ਤਿੰਨ ਘੰਟੇ ਬਾਅਦ ਤੁਸੀਂ ਸਾਡੇ ਮਤਲਬ ਆਪਣੇ ਟਾਈਮ ਤੇ ਆ ਗਏ। ਅਸੀਂ ਵੀ ਇੰਨਾ, ਸਾਨੂੰ ਵੀ ਇੰਨਾ ਟਾਈਮ ਹੀ ਹੋਇਆ ਆਪਾਂ ਆਏ ਹਾਂ, ਮੱਥਾ ਟੇਕਿਆ। ਪਿਛਲੀ ਵਾਰ ਆਉਂਗੇ ਤੁਹਾਨੂੰ ਫੇਰ ਇੱਧਰ ਦੀ, ਕਹਿੰਦੇ ਬੱਚੇ ਕੋਲ ਆ, ਚਲੋ ਲੈ ਜਾਓ।
ਕਹਿੰਦਾ ਜੈ ਰਾਜਾ ਦੀ।
ਤੇ
ਮੁਬਾਰਕਾਂ ਜੀ ਜਨਮ ਦਿਨ ਦੀਆਂ ਤੁਹਾਨੂੰ, ਨਵੇਂ ਸਾਲ ਦੀਆਂ ਵੀ।
ਇੱਧਰ ਮੰਮੀ ਮੇਰੀ ਉਧਰ, ਮੰਮੀ ਇੱਧਰ ਮੁਬਾਰਕਾਂ ਦੇਣ ਦੇ ਜਨਮ ਦਿਨ ਦੀਆਂ।
ਉਹ ਉਧਰੋਂ ਪਿੱਛੇ। ਮੁਬਾਰਕਾਂ ਜੀ ਜਨਮ ਦਿਨ ਦੀਆਂ ਮਾਤਾ ਜੀ।
ਹਾਂਜੀ ਹਾਂਜੀ। ਤੇ
ਅੱਜ ਰਿਲੀਜ਼ ਕਰ ਦਿੱਤਾ। ਹਾਂਜੀ ਹਾਂਜੀ, ਅੱਜ ਰਿਲੀਜ਼ ਕਰ, ਮੈਂ ਪਾ ਦਿੰਦਾ ਤੁਹਾਨੂੰ।
ਭਾਜੀ ਕਰਤਾ ਰਿਲੀਜ਼ ਯਾਰ, ਲਿੰਕ ਪਾਓ। ਮੈਂ ਭਾਈ ਮੈਨੂੰ ਲਿੰਕ ਪਾਓ, ਮੈਂ ਵੀਡੀਓ ਬਣਾਵਾਂ ਯਾਰ।
ਠੀਕ
ਹੋਰ ਕਰੋ ਸ਼ੇਅਰ, ਉਹਦਾ ਮੈਂ ਸਟੋਰੀ ਤੁਹਾਡੀ ਲਾਤੀ ਹੈਗੀ।
ਆ ਦੇਖੋ ਜੀ ਸੰਗਤ।
ਹਾਂ, ਲਿੰਕ ਪਾਓ ਤੁਸੀਂ, ਮੈਂ ਇਹਨੂੰ ਇੰਸਟਾ ਤੇ ਲਾ ਦੇਣੀ ਸਟੋਰੀ ਨਾਲ।
ਠੀਕ ਹੈ ਬਾਈ, ਕੋਈ ਨਹੀਂ, ਮੈਂ ਹੁਣੇ।
ਮੈਂ ਬਹੁਤ ਸੋਹਣਾ ਹੋਇਆ ਰਿਲੀਜ਼ ਕਰਤਾ ਮੈਂ।
ਸੰਗਤ ਦੇਖੋ ਸੰਗਤ।
ਚੱਲਣ ਦੇ ਆਉਂਦਾ ਮੇਰਾ, ਤੁਸੀਂ ਮੈਨੂੰ ਕਰ ਦਿਓ, ਕੋਈ ਗੱਲ ਨਹੀਂ। ਹੋਰ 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 ਭਾਜੀ ਠੀਕ ਠਾਕ?
ਹਾਂਜੀ, ਬਹੁਤ ਵਧੀਆ।
ਵਧੀਆ, ਚਲੋ ਜੈ ਰਾਜਾ ਸਾਹਿਬ ਜੀ। ਮੈਨੂੰ ਕਰ ਲਿਓ ਮੈਸੇਜ ਭਾਜੀ।
ਠੀਕ ਹੈ।
ਕੋਈ ਰਸ਼ ਬੜਾ ਜ਼ਿਆਦਾ ਆ। ਚਲੋ ਵੀ ਚਲੋ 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 ਚਲੋ। ਸਨਵੀਰ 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 ਨੰਨੂ ਕੀ ਹੈਲੋ ਕਰਦੀ। ਹੈਲੋ। ਹਾਂਜੀ ਹੈਲੋ। ਇੱਥੇ ਇੱਥੇ ਕੋਈ ਬੁਲਾਉਣ ਡਿਆ ਸੀ। ਚੱਲ ਚੱਲ, ਤਾੜੀਆਂ ਤਾੜੀਆਂ। ਹਾਂਜੀ ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ। ਚੱਲ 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 ਚੱਲ। ਵੀ ਆ ਗਏ ਆ ਪ੍ਰੀਤ ਹੋਣੀ ਸ਼ੂ ਲੈ ਕੇ ਤੇ ਆਪਾਂ ਨੂੰ ਤੇ ਮੈਂ ਚੁੰਨੀ ਨਹੀਂ ਲਾਉਣੀ ਸਿਰ ਤੋਂ, ਰਾਜਾ ਸਾਹਿਬ ਆਏ ਆ ਤੇ ਬੜੇ ਬੜੇ ਬੜੀ ਸੰਗਤ ਪਿਆਰ ਕਰਨ ਦੀ ਪ੍ਰੀਤ ਕਿ ਨਹੀਂ?
ਠੀਕ ਹੈ ਜੀ।
ਕਿਆ ਬਾਤ ਓਏ, ਆਹ ਦੇਖੋ ਵਾਹਿਗੁਰੂ ਹੈਂ, ਆਹ ਦੇਖੋ ਆਇਆ ਟਾਈਮ ਨਾ ਆਏ, ਦੇਖ ਲਓ ਹੈ। ਕਿਆ ਬਾਤ, ਲੋ ਵੀ ਮਿਹਰ ਕਰੇ ਰਾਜਾ ਸਾਹਿਬ ਜੀ ਸਭ ਤੇ। ਲੈਂਦੇ ਆ ਪੁੱਤ। ਮੈਂ ਵੀ ਚੱਲ ਆ ਗਿਆ। ਚਲੋ ਕਿੱਦਾਂ ਖਿੱਚੀ ਇੱਧਰ ਹੀ। ਸਤਿ ਸ਼੍ਰੀ ਅਕਾਲ ਮਾਤਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂਜੀ ਬਹੁਤ ਵਧੀਆ, ਤੁਸੀਂ ਦੱਸੋ ਕਿੱਦਾਂ ਠੀਕ? ਆਲੂ ਭੈਣ ਚੈਨਲ ਨੂੰ ਲਿਆਓ, ਸਬਸਕ੍ਰਾਈਬ ਕਰ ਲਓ। ਕੀਤਾ ਕਿ ਨਹੀਂ ਕੀਤਾ? ਸੰਗਤ ਵੇਖ ਸਕਦੇ ਹੋ ਤੁਸੀਂ ਰਾਜਾ ਸਾਹਿਬ ਜੀ, ਕਿਆ ਬਾਤ ਹੈ, ਰੰਗ ਭਾਗ ਲੱਗੇ ਪਏ ਨੇ। ਜੈ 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 ਰਾਜਾ ਸਾਹਿਬ ਜੀ, ਜੈ ਰਾਜਾ ਸਾਹਿਬ ਜੀ। ਬੱਲੇ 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 ਬੱਲੇ। ਪ੍ਰੀਤ ਲੱਭ ਗਈ, ਪ੍ਰੀਤ ਇੱਧਰ ਆ ਜਾ ਪ੍ਰੀਤ।
ਖੋਲਦੇ ਆ।
ਓਹ ਆ ਜਾ, ਚੱਕ ਕੇ ਕਰਨੀ ਫੋਟੋ। ਬੱਲੇ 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 ਬੱਲੇ। ਇਹ ਪ੍ਰੀਤ ਦੂਜੀ ਸਾਈਡ ਆ ਸੱਚ। ਮੈਂ ਤੇ ਖੜਾ ਭਰਾਵਾ ਭੱਜ ਕੇ ਆਈ। ਮੈਂ ਕਹਿੰਦੀ ਮਾਮੂ ਫੋਟੋ ਕਰਾਇਓ, ਕਹਿੰਦੀ ਇੱਧਰ ਆਇਓ। ਕਰਾ
ਫੋਟੋ।
ਖਿੱਚੋ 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 ਜਿੰਨੀਆਂ ਮਰਜ਼ੀ ਖਿੱਚੋ। ਚਲੋ ਜੀ, ਲੋ ਵੀ ਦੀਦੀ ਬਲੌਗ ਬਣਾ ਲਈਏ। ਹਾਂਜੀ ਠੀਕ ਆ। ਲੋ ਵੀ ਇੱਧਰ ਦੀਦੀ ਹੁਣੀ ਵੀ ਮਿਲ ਗਏ ਸਾਨੂੰ। ਅੱਜ ਅੱਜ ਮੇਰੀ ਮੰਮੀ ਦਾ ਬਰਥਡੇ ਆ ਤੇ ਅੱਜ ਬਹੁਤ ਜਾਣੇ, ਮੰਮੀ ਦੇਖ ਲਾ ਕਿੰਨੇ ਜਾਣੇ ਆ ਪਿਆਰ ਕਰਨ ਵਾਲੇ। ਆਹ ਤੇ ਸੁੱਤਾ ਸਾਡਾ ਕਾਕਾ। ਚਲੋ ਫੋਟੋ ਕਰਾਉਣੀ ਦੀਦੀ ਉਹਨਾਂ ਨੇ, ਫਿਰ ਉਸ ਤੋਂ ਬਾਅਦ ਫਿਰ ਆਪਾਂ ਜਾਣਾ ਘਰੇ। ਹੈਂ ਅਬੋ ਆਹ ਪੂਰੀ ਬਲੌਗ ਵੇਖਦੇ ਲੋਕੀ, ਅੱਧੇ ਕੇ ਸੰਗ ਦੇ ਆ ਜਾਂਦੇ ਆ, ਕੋਈ ਨਹੀਂ ਆਉਂਦਾ, ਐਂ ਹੀ ਆ। ਚਲੋ ਚੱਲੀ ਜਾਂਦਾ ਵਧੀਆ।
ਹਾਂਜੀ ਗਾਇਜ਼, ਆ ਦੇਖੋ ਜੀ ਬਾਬਾ ਜੀ ਦੀਆਂ ਫੋਟੋਆਂ ਦੇਖੋ ਕਿੰਨੀਆਂ ਪਿਆਰੀਆਂ ਆ, ਹਨਾ ਮੰਮਾ?
ਹਾਂ, ਵਧੀਆ, ਸੋਹਣੀ।
ਉਹ ਦੇਖੋ ਸੰਗਤ ਜੀ। ਆਪਾਂ ਆ ਕੇ ਬੈਠ ਚੁੱਕੇ ਆ ਗਾਇਜ਼ ਤੇ ਅਸੀਂ ਥੱਕ ਚੁੱਕੇ ਆ। ਸਾਡਾ ਸਨਵੀਰ ਵੀ ਥੱਕ ਗਿਆ ਆ ਤੇ ਹਾਂਜੀ ਇਹਨਾਂ ਸੋਈ ਜਾ ਰਿਹਾ ਆ, ਇਸ ਕਰਕੇ ਥੱਕ ਹੋ ਗਿਆ ਸਾਡੇ ਕੋਲੋਂ।
ਕਿਉਂਕਿ ਸੌਈ ਜਾਂਦਾ ਨਾ।
ਤੇ ਆਹ ਦੇ ਆਹ ਦੇ ਮਨਵੀਰ ਦੇਖੋ ਕਿੱਦਾਂ ਬਾਬਲ ਖਿਲਾ ਰਿਹਾ।
ਇੱਧਰ ਆ ਜਾ।
ਇੱਧਰ ਆ ਜਾ ਮਨਵੀਰ, ਮਨੂ ਇੱਧਰ ਆ ਜਾ ਬੱਤੂ।
ਇੱਧਰ ਸਮਾਨ ਚੱਕਣ ਦੀ ਤਿਆਰੀ ਵਿੱਚ ਆ ਕੁੜੀਆਂ, ਦੇਖੋ।
ਆਹੋ।
ਹਾਂ ਹਾਂ, ਚਲੋ ਲਓ ਸਮਾਨ, ਚੱਕੋ ਸਮਾਨ, ਚਲੋ
ਪਰ ਜੇ ਨਿਆਣਿਆਂ ਵਾਲੇ ਵੀ, ਉਹ ਡੈਪਰ ਜੇ ਵੀ ਨਿਆਣਿਆਂ ਵਾਲੇ ਹੈਗੇ ਆ ਪੰਜ।
ਲੈ ਲਓ, ਜੋ ਲੈਣਾ ਲੈ ਲਓ। ਇਹ ਬਹੁਤ ਤੇਜ਼ ਸਮਾਨ ਚੱਕਣਾ ਸਮਾਨ ਕਹਿੰਦੀ ਆ, ਕਹਿੰਦੀ ਵੀਡੀਓ ਬਣਾਉਂਦਾ ਉਹਨੂੰ, ਕਹਿੰਦੀ ਚੱਲ ਲੈਣਾ ਨਹੀਂ ਹੁਣ ਕੀ ਹੋਇਆ, ਲੈ ਲਓ ਹੁਣ, ਲੈ ਲਓ ਹੁਣ। ਹੈਂ, ਲੈ ਚੁੱਪ ਹੁਣ, ਹੁਣ ਰੋਗੀਆਂ ਅੱਗੇ ਅੱਗੇ ਸਮਾਨ ਹਿਲਾਉਂਦੀਆਂ ਪਈਆਂ ਸੀ। ਲੈਣਾ ਨਹੀਂ ਸਮਾਨ, ਲੈ ਲਓ। ਚਲੋ ਜੀ, ਚੱਲ ਗਈਆਂ।
ਹਾਂਜੀ ਗਾਇਜ਼, ਆ ਦੇਖੋ ਵੀ ਆਪਾਂ ਸੇਲ ਦਾ ਸਮਾਨ ਲੈ ਲਿਆ ਗਾਇਜ਼।
ਇੰਨੇ ਪੈਸੇ ਇਹਨੇ ਮੇਰੇ ਬਰਬਾਦ ਬਰਬਾਦ ਕਰਾਏ, ਦੋ ਸੌ ਪੱਚੀ ਰੁਪਏ।
ਕਿੰਨੇ? ਦੋ ਸੌ ਪੱਚੀ ਰੁਪਏ। ਅੱਛਾ ਮੇਰੀ ਗੱਲ ਸੁਣਿਓ, ਆਪਣਾ ਪਝੱਤਰ ਰੁਪਏ ਦੇਣੇ ਆ ਨਾ, ਪਝੱਤਰ ਰੁਪਏ ਇੱਥੇ ਹੀ ਕਰ ਦੋ। ਮੈਂ ਹੋਏ ਮੈਂ ਬਾਬੇ ਦੀ ਫੋਟੋ ਦੇ ਆ, ਮੈਨੂੰ ਹੋਰ ਤਰ੍ਹਾਂ ਹੁੰਦੀ।
ਮੈਂ ਠੀਕ ਆ,
ਮੈਨੂੰ ਕੀ ਕਰ ਰਿਹਾ ਤੂੰ?
ਹਾਂ ਧਿਆਨ ਨਾਲ।
ਆਇਆ ਮੇਰੇ ਕੋਲ, ਆਇਆ ਤੇ ਫੜ।
ਬੈਟਰੀ ਬੜੀ ਘਟਾਈ ਇਹਦੀ। ਉਹ ਇਹ ਨਿਆਣਿਆਂ ਦਾ ਇਹੀ ਹਾਲ ਆ। ਅਸੀਂ ਇਹਲੇ ਸਾਡੇ ਲਈ ਵੀ ਇੱਕ ਫੋਨ ਥੱਬਾ ਅਲੱਗ। ਵਾਓ, ਇੱਕ ਅੱਧਾ ਖਿੱਚ ਲੈਂਦੇ, ਅੱਧਾ ਪ੍ਰੀਤ ਨਹੀਂ ਆਉਂਦੀ ਵਿੱਚ।
ਮੇਰੀ ਅੱਖਾਂ ਨਹੀਂ ਖੁੱਲ ਰਹੀਆਂ।
ਲਿਆਓ ਇੱਕ ਹੋਰ ਹੋਇਆ।
ਆ ਜਾ ਮੈਨੂੰ ਧਿਆਨ। ਓਏ ਮੈਨੂੰ ਬਬਲਸ ਆ ਇਹ ਕੋਲ ਨਾ
ਉਹ ਤਾਂ ਪੈਸੇ ਨਹੀਂ ਉਹਦੇ ਹੋਣੇ ਨਹੀਂ ਫੇਰ ਨਹੀਂ ਸਿਰ ਸਿਰ ਪੇ ਮਰੋ ਪਿਓ ਹੋਏ।
ਸੁੱਟ ਤੇ ਉਹਨੇ, ਸੁੱਟ ਤੇ ਮਨਵੀਰ ਨੇ।
ਉਹ ਇੱਕ ਮਿੰਟ ਦੁਬਾਰਾ ਖਿੱਚਦਾ ਯਾਰ, ਇੱਕ ਸਿੱਧਾ ਖਿੱਚ ਦਿੰਦਾ। ਮੈਂਸ਼ਨ ਕਰ ਦਿਓ ਜੇ ਪਾਉਣੀ ਹੋਈ ਤਾਂ ਸਾਨੂੰ। ਮੈਂ ਕਿਹਾ ਜੇ ਪਾਉਣੀ ਹੋਈ ਨੈਟ ਤੇ ਸਾਨੂੰ ਮੈਂਸ਼ਨ ਕਰ ਦਿਓ ਮੇਰੀ I D ਤੇ।
ਮੇਰੀਆਂ ਅੱਖਾਂ ਨਹੀਂ ਖੁੱਲ ਰਹੀਆਂ।
I D ਹੈ ਮੇਰੀ ਵਿਕਰਮ ਨੱਬੇ ਬਾਹਠ। ਫੜ ਲੈ ਪੈਸੇ ਕੁੜੀ ਤੋਂ ਉਸਤਾਦ, ਲੈ ਲੈ ਯਾਰ ਪੈਸੇ। ਹੋਰ ਹੋਰ ਦਸ, ਇਹ ਤੋਂ ਦਸ ਵਾਧੂ ਲੈ।
ਮੈਂ ਜਾਣਾ ਆ,
ਮੈਂ ਕਹਿੰਦਾ ਭਰਾ ਮੇਰਿਆ,
ਮਜ਼ਾਕ ਕਰਦੀ ਆ ਭਰਾਵਾ।
ਮੈਂ ਕਹਿੰਦਾ ਦਸ ਵਾਧੂ ਲੋ ਲੋਗੇ ਸ਼ਕਰ ਕਰਨੀ ਆ।
ਲੈ ਭਾਈ ਦਸ ਰੁਪਏ ਵਾਧੂ ਲੈ ਲਾ, ਖੁਸ਼ ਰਹਿ।
ਦਸ ਰੁਪਏ ਵਾਧੂ। ਅੱਛਾ ਹਾਂ ਹਾਂ, ਪੈਸੇ ਵਾਧੂ ਹੁਣ ਤਾਂ ਇਹ ਘਰ ਨਾ ਬਣਾ ਲਵਾਂ।
ਵਾਧੂ ਆ ਵਾਧੂ ਆ ਲੈ ਸ਼ਕਰਕੰਦੀ।
ਲੋ ਵੀਰੇ ਦਸ ਵਾਧੂ ਲੈ, ਤੂੰ ਵੀਹ ਦੇ ਦੇ ਇਹਨੂੰ।
Thank you ਮੇਰਾ ਵੀਰ।
ਰੱਖ ਲੈ ਰੱਖ ਲੈ, ਤੂੰ ਸਾਨੂੰ ਦੇਈ ਜਾਂਦਾ ਵਾਧੂ ਦਸ।
ਤੀਹ ਵਾਲੀ ਆ। ਉਹ ਕਿਆ ਹੋਇਆ ਮੁੰਡੇ ਨੂੰ, ਮੁੰਡੇ ਕੋਲ? ਹਾਂਜੀ ਹੋ ਰਹੀ ਆ। ਕਿੱਥੋਂ ਤੁਸੀਂ? ਓਕੇ। ਹਾਂਜੀ ਹਾਂਜੀ ਗਾਈਜ਼, ਆਪਾਂ ਹੁਣ ਤੁਰ ਚੁੱਕੇ ਆ, ਤੁਰ ਪਏ ਆ ਗਾਈਜ਼, ਆਪਾਂ ਤੁਰ ਪਏ ਆ ਨਾ ਵੇਖੋ,
ਹਜੇ ਮਤਲਬ ਪਾਰਕਿੰਗ ਦੇ ਵਿੱਚੋਂ ਨਿਕਲਦੇ ਆ।
ਆਪਾਂ ਹੁਣ ਤੁਰ ਪਏ ਆ ਜੀ ਇੱਥੋਂ। ਪਾਰਕਿੰਗ ਚੋਂ ਨਿਕਲ ਜਵੇ ਗੱਡੀ ਸਾਡੀ ਤੇ ਜਲਦੀ ਜਲਦੀ ਆਪਾਂ ਫਿਰ ਪਹੁੰਚੀਏ ਘਰਾਂ ਨੂੰ।
ਨਿਕਲ ਵੀ ਨਿਕਲ ਜੇਗੀ।
ਕਹਿੰਦੇ ਠੰਡੇ ਠੰਡੇ ਘਰਾਂ ਨੂੰ ਜਾਈਏ।
ਚਲੋ ਭਾਈ ਕੱਢ ਲਓ, ਤੁਸੀਂ ਕੱਢ ਲਓ ਪਹਿਲਾਂ ਅੰਕਲ ਜੀ, ਤੁਸੀਂ ਤੁਸੀਂ ਵੀ ਕੱਢ ਲਓ। ਸ਼ਾਹ ਜੀ ਮੈਂ ਤਾਂ ਗੱਡੀ ਕੱਢ ਹੀ ਲੈਣੀ ਬਾਅਦ ਚੋਂ, ਮੇਰਾ ਕੀ, ਮੈਂ ਤਾਂ ਬੰਪਰ ਨਵਾਂ ਪਵਾਇਆ, ਤੋੜ ਦੋ ਫੇ।
ਆਹ ਅੱਲੇ
ਆਹੋ ਮੈਂ ਤਾਂ ਲਾਇਆ ਨੌ ਹਜ਼ਾਰ ਰੁਪਈਆ ਕੱਲ।
ਅੱਲੇ ਸਹੀ ਆ।
ਆਹੋ
ਸੋ ਗਾਈਜ਼, ਆਪਾਂ ਹੁਣ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ, ਬਣੇ ਰਹੋ ਵਲੌਗ ਦੇ ਨਾਲ।
ਵੀ ਜਾਂਦੇ ਜਾਂਦੇ ਹੌਲੀ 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 ਬਿਲਕੁਲ ਹੌਲੀ। ਲੋ ਵੀ ਫਗਵਾੜਾ ਸ਼ਹਿਰ ਵਿੱਚ ਪ੍ਰੀਤ ਨੂੰ ਗੱਡੀ ਮੈਂ ਫੜਾਈ ਬਾਜ਼ਾਰ ਦੇ ਵਿੱਚ, ਤੇ ਮੈਂ ਕਿਹਾ ਚੱਲ ਸਿੱਖ ਲੈ ਇਹਨੂੰ, ਗੱਡੀ ਚਲਾਉਂਦੀ ਏਦਾਂ ਵਧੀਆ ਕੁੜੀ, ਵਧੀਆ ਗੱਡੀ ਚਲਾਉਂਦੀ ਹੈ, ਮਾੜੀ ਮਾੜੀ ਮੋਟੀ ਗੱਲ ਥੋੜਾ ਹੈ। ਹੌਲੀ ਹੌਲੀ ਬ੍ਰੇਕ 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 ਐਦਾਂ ਵੀ। ਚਲੋ ਗੱਡੀ ਬੜ ਕੋਈ ਵੱਡੀ ਗੱਲ ਨਹੀਂ, ਵੱਡੀ ਬੰਦਾ ਸਿੱਖ ਲੈਂਦਾ। ਦੇਖੋ ਤਾਂ ਚਲਾਉਣੀ ਦਈ ਆ, ਇੰਨਾ ਕਿੰਨਾ ਰਸ਼ ਆ ਦੇਖਾ ਨਾ ਮਾਤਾ, ਤੇ ਕਿੰਨਾ ਰਸ਼ ਆ ਵੀ। ਅੱਧੀ ਬ੍ਰੇਕ ਰੇਸ ਬ੍ਰੇਕ ਰੇਸ, ਪਹਿਲਾ ਗੇਅਰ ਬ੍ਰੇਕ ਰੇਸ ਬ੍ਰੇਕ race, ਆਰਾਮ ਨਾਲ ਚੱਲਦੀ ਗੱਡੀ, ਆਰਾਮ ਨਾਲ, ਬਿਲਕੁਲ ਈਜ਼ੀਲੀ, ਬਿਲਕੁਲ ਈਜ਼ੀ, ਕੋਈ ਕਾਹਲੀ ਨਹੀਂ। ਅਗਲੇ ਦੇ ਉੱਤੇ ਚੜ੍ਹ ਜੂ ਜਾ ਕੇ, ਅਗਲੇ ਤੋਂ ਡਿਸਟੈਂਸ ਰੱਖ ਇੰਨਾ ਕੁ, ਤੇ ਤੇਰੀ ਗੱਡੀ ਕਦੀ ਵੀ ਜਾ ਤਾਂ ਟੱਚ ਵੀ ਨਹੀਂ ਹੋਊਗੀ। ਕਦੀ ਵੀ ਕਾਹਲੀ ਨਹੀਂ ਕਰਨੀ। ਤੇ ਉਹ ਕੁੜੀ ਆ, ਉਹ ਕੁੜੀ ਆ ਗੱਡੀ ਚ ਨਾ ਵਾਲੀ ਚ, ਉਹਦੇ ਕੀ ਆ ਤੇ ਚਲਾਉਂਦੀ ਆ ਨਾ, ਉਹਨੂੰ ਉਹ ਪੂਰੀ ਪੂਰੀ ਟ੍ਰੇਨਡ ਆ ਥੋੜੀ ਜਿਹੀ। ਤੈਨੂੰ ਚਲੋ ਤੂੰ ਅਨਟ੍ਰੇਨਡ ਆ, ਤੂੰ ਥੋੜਾ distance. So I keep and and listening ਵੀ ਚਲੋ ਨਾ ਕਰਨਾ ਕਹਿੰਦੇ ਮੈਨੂੰ ਤਾਂ ਦੇਖੀ ਜੇ ਤੁਸੀਂ ਗੁਗਲੂ ਨੂੰ ਸਵੀਟ।
ਹਾਂਜੀ ਜੀ, ਕੁੱਕੂ
ਓਏ ਯਾਰ ਮੈਂ ਮਾੜਾ ਜਿਹਾ ਪੀਣ ਨੂੰ ਕੋਈ ਲੈ ਕੇ ਆਵਾਂ ਭਰਾਵਾ, ਦੇ ਦਸ ਵੀਹ ਰੁਪਈਏ।
ਆ ਇਧਰ ਮੰਮੀ, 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 ਅੱਜ ਨਵੇਂ ਸਾਲ ਵਾਲੇ ਦਿਨ ਮੰਮੀ ਐ
ਖੁੱਲੇ ਪੈਸੇ, ਖੁੱਲੇ ਪੈਸੇ,
ਮੰਮੀ ਨੇ ਮੇਰੇ ਕਹਿਣ ਤੇ ਹੱਸਣਾ ਸੀ, ਮੰਮੀ ਨੇ ਤੁਹਾਡੇ ਕਹਿਣ ਤੇ ਨਹੀਂ ਹੱਸਣਾ।
ਖੁੱਲੇ ਪੈਸੇ ਦੇ ਦੇ ਬੁੱਗੇ।
ਯਾਰ ਕਿੱਥੇ ਪੈਸੇ ਹੈ? ਨਹੀਂ ਖੁੱਲੇ ਪੈਸੇ, ਟੁੱਟੇ ਨਹੀਂ ਹੈਗੇ ਹੁਣ ਮੇਰੇ ਤੋਂ ਪੈਸੇ ਹੈ ਮੰਮੀ।
ਚੱਲ ਰਹਿਣ।
ਹਾਂ ਕੁੱਕੂ ਨਾਨਾ ਕਿੱਦਾਂ? ਆ ਕੁੱਕੂ ਨਾਨਾ ਖੁਸ਼ ਹੋ ਗਿਆ। ਕੁੱਕੂ ਨਾਨਾ ਨੇ ਨਾ ਮੁੰਡਾ ਫੜਿਆ ਹੋਇਆ ਹੈ।
ਆਹੋ, ਕਾਲੇ ਮੂੰਹ ਵਾਲਾ ਫੇਸ ਵਾ ਤੇ
ਕੀ ਹੋਇਆ ਵਿਕਰਮ?
ਓਏ ਆਹ ਕੀ ਹੋਇਆ ਭਾਜੀ? ਅੰਕਲ, ਅੰਕਲ ਦੇ ਵਾਲ ਵੀ ਨਹੀਂ ਹੈਗੇ ਤੇ ਗੱਡੀ ਦੇ ਬੰਪਰ ਵੀ ਨਹੀਂ ਹੈਗੇ।
ਬਲੌਗ ਹਾਂ ਲੈ, ਉਹ ਮੰਮੀ ਦੇ ਲਾ ਕੀ ਕਰਦੇ।
ਓ ਹਾਏ ਮਾਮਾ, ਕਲਾ ਕਰਾ ਗਿਆ ਵੱਜ ਗਈ ਵੱਜ ਵੱਜ ਗਈ।
ਇਹ ਫਿਕਰ ਨਾਲ ਹੀ ਚੁੱਪ ਕਰਕੇ ਜਦੋਂ ਅੰਕਲ ਨੇ ਦੇਖ
ਉਹ ਕੂਲਿਪ ਉਹ ਲਿਖ ਉਹ ਲਿਖਿਆ ਕੂਲਿਪ ਠੰਡ ਪਾਏ।
ਨਾ। ਦੇਖੋ ਗਾਇਸ, ਕਿੰਨਾ ਜ਼ਿਆਦਾ ਹਨਾ ਰਸ਼ ਆ।
ਅੱਧਾ ਏਦਾਂ ਇਹ ਪ੍ਰੀਤੀ ਏਦਾਂ ਏਦਾਂ
ਇਹ ਕੁਕੁਨਾ ਨਾ, ਇਹ ਫਿਕਰਾਂ ਦਾ ਮੈਨੂੰ, ਇਹ ਇਹ ਫਿਕਰਾਂ ਦਾ ਕੁਕੁਨਾ ਨੇ ਮੈਨੂੰ ਯਾਦ ਰਹਿੰਦਾ।
ਵੀਹ ਸਾਲਾ ਵੀਹ ਰੁਪਏ ਵਾਲਾ ਨਸ਼ਾ।
ਕਹਿੰਦਾ ਕੁਕੁਨਾ ਨਾ ਆ ਤਾਂ ਲਿਖਿਆ ਖੁਰਾਨਾ।
ਨਹੀਂ ਵੀਹ। ਅੱਛਾ ਕਰਾਣਾ ਹੈ, ਮੈਂ ਹੁਣ ਕੁੱਕੂ ਨਾਲ।
ਕਹਿੰਦਾ ਕੁਕੁਨਾ ਨਾ, ਕਹਿੰਦਾ ਕੁਕੁ ਆ ਕੀ ਹੋਇਆ?
ਦੋਸਤੋ, ਲੋ ਵੀ ਆਪਾਂ ਆ ਗਏ ਆ ਫਗਵਾੜੇ। ਇਹ this is Phagwara, this is Phagwara.
ਫਗਵਾੜੇ guys, hmm ਫਗਵਾੜੇ ਆ ਚੁੱਕੇ हैं। हाँ,
ਹਾਂਜੀ, ਬਾਟਾ ਬਾਟਾ ਦਾ ਸ਼ੋਰੂਮ। ਮੰਮੀ ਦਾ ਬਰਥਡੇ, ਮੰਮੀ ਦਾ ਬਰਥਡੇ, ਮੰਮੀ ਲਈ ਕੋਈ ਇੱਕ ਛੋਟੀ ਜਿਹੀ ਗੋਲਡ ਦੀ ਚੀਜ਼ ਦੇਖਣੀ ਆ, ਅਸੀਂ ਉਹ ਦੇਖਣ ਚੱਲੇ ਆ ਕਿ ਨਹੀਂ?
ਆਪਾਂ ਕਹਾਂ ਜਾਣਾ ਹੈ? ਯੈਸ, ਪਹੁੰਚ ਗਈ ਹੈ। ਪਹਿਲਾਂ ਆਪਾਂ ਦੇਖੀਏ ਉੱਥੇ ਜਾ ਕੇ।
ਯੈਸ। ਸੋ ਵੀ ਮੰਮੀ ਵਾਸਤੇ ਆਪਾਂ ਕੀ ਕਹਿੰਦੇ ਉਹਨੂੰ, ਨੋਜ਼ ਪਿੰਨ ਨਾ, ਨੋਜ਼ ਪਿੰਨ ਅਸੀਂ ਸਿਲੈਕਟ ਕੀਤਾ ਆ ਤੇ ਹਾਂ, ਤੇ ਉਹ ਉੱਧਰ ਦੀਦੀ ਹੁਣੀ ਪੈਕ ਕਰਦੇ ਪਏ ਆ ਤੇ ਸੋ ਆਪਾਂ ਫਿਰ ਜਾਂਦੇ ਆ।
ਕੋਕਾ ਕੋਕਾ ਕੋਕਾ।
ਫਿਰ ਹੁਣ ਇੱਕ ਕੇਕ ਲੈਣਾ, ਬਸ ਉਸ ਤੋਂ ਬਾਅਦ ਆਪਾਂ ਬਰਥਡੇ ਸੈਲੀਬ੍ਰੇਟ ਕਰਨਾ ਆ।
ਆਪਾਂ ਡਨ ਕਰ ਲਿਆ।
ਤੁਸੀਂ ਸਾਰੇ ਜਣੇ ਬਲੌਗ ਨਾਲ ਬਣੇ ਰਹੋ। ਠੀਕ ਹੈ ਭਾਈ, ਓਕੇ। ਤੂੰ ਬਣਾ, ਮੈਂ ਅੱਧੀ ਗੱਲ ਕਰਦਾ ਕਰ ਨਾ।
ਹਾਂਜੀ,
ਹਾਂਜੀ, ਲੋ ਵੀ ਬਿੱਲ ਮਿਲ ਗਿਆ ਤੇ ਨੋਜ਼ ਪਿੰਨ ਲੈ ਲਈ ਆ ਮੰਮਾ ਲਈ ਆਪਣਾ ਨਿਊ ਸ਼ਰਮਾ, ਨਿਊ ਸ਼ਰਮਾ ਜੁਐਲਰਸ ਤੇ ਬੰਗਾ ਰੋਡ ਨੀਅਰ ਅਕਾਲੀ ਗੁਰਦੁਆਰਾ ਨਾ, ਅਕ- ਅਕਾਲੀ ਗੁਰਦੁਆਰਾ ਫਗਵਾੜਾ। ਤੇ ਇੱਥੇ ਜਵੈਲਰੀਜ਼ ਬਹੁਤ ਵਧੀਆ ਨੇ, ਤੁਸੀਂ ਇੱਕ ਵਾਰੀ ਇੱਧਰ ਨਿਗਾਹ ਮਾਰਦੇ ਆ ਦੇਖੋ। ਹੂੰ ਇਹ ਸਾਰੇ ਮਤਲਬ ਜਵੈਲਰੀਜ਼ ਲੱਗੀਆਂ ਹੋਈਆਂ ਨੇ ਤੇ ਉੱਧਰ ਵੀ ਦੇਖੋ, ਉਹ ਦਿਖਾ ਦੇ ਮੈਂ ਉੱਧਰ ਉਹ ਉਹ।
ਸਭ ਕੁਝ ਦਿਖ ਰਿਹਾ ਹੈ। ਆ ਦੇਖੋ।
ਸੋ ਸਾਰੇ ਜਣੇ ਇੱਥੇ ਆਓ, ਵਿਜ਼ਿਟ ਕਰੋ, ਆਪਾਂ ਨੂੰ ਵਧੀਆ ਲੱਗਾ ਤਾਂ ਆਪਾਂ ਲੈ ਲਿਆ। ਦੇਖੋ, ਠੀਕ ਹੈ ਜੀ, ਤੇ thank you so much.
ਫੋਲੋ ਕਰੋ। Tag ਕਰ ਦਿਓ ਸਾਨੂੰ।
I D ਤੁਹਾਡੀ ਕਰਦੇ
ਹਾਂਜੀ, ਟੈਗ ਕਰ ਦਿਓ, ਫਿਰ ਆਪੇ ਸ਼ੋ ਹੋ ਜਾਣੀ ਸਾਨੂੰ। Thank you.
ਵਿਚਾਰੀ ਸਾਡੀ ਮੰਮੀ ਵਿਚਾਰੀ ਪਤਾ ਸਵੇਰੇ ਕਹਿੰਦੀ, ਹਾਂਜੀ, ਉਹ ਪਤਾ ਕੀ ਹੋਇਆ, ਮੰਮੀ ਨਾ ਸਵੇਰੇ ਕੀ ਕੋਕਾ ਮਿਲਦਾ ਸੀ ਨਾ ਮੰਮਾ ਨੂੰ,
ਕੈਲੰਡਰ ਦੋ ਇਹਨਾਂ ਨੂੰ। ਵਧਾਈਆਂ ਦੇ ਦਿਓ ਸਾਡੇ ਵੱਲੋਂ।
ਹੂੰ
ਮੰਮੀ ਮੇਰੀ ਇੱਦਾਂ ਕਰੀ ਜਾਵੇ, ਕਹਿੰਦੀ ਕੋਕਾ ਕੋਕਾ। ਮੈਂ ਕਿਹਾ ਇਹ ਕੋਕਾ ਲੈ ਲਈਏ ਪ੍ਰੀਤ, ਪਿਛਲੇ ਵਾਰੀ ਗੋਲਡਨ ਦੀ ਵਾਲੀਆਂ ਗਿਫਟ ਕੀਤੀਆਂ ਮੰਮਾ ਨੂੰ।
ਇੱਕ ਤੁਹਾਡੇ ਵੱਲੋਂ।
ਹਾਂਜੀ, thank you, thank you. ਆ ਗਿਫਟ ਵੀ ਮਿਲ ਗਿਆ ਹੈਂ ਇਹਨਾਂ ਵੱਲੋਂ, ਸ਼ਰਮਾ ਜਵੈਲਰਸ ਵੱਲੋਂ। ਤੁਸੀਂ ਵੀ ਆਓ ਤੇ ਆਪਣਾ ਗੋਲਡ ਲਓ ਤੇ ਆਹ ਦੇਖੋ
ਗੋਲਡ ਪਾ ਕੇ ਰੱਖੋ।
ਕੈਲੰਡਰ ਵੀ ਮਿਲਿਆ ਜੀ ਦੋਸਤੋ। ਉਹ ਬੱਲੇ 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 ਬੱਲੇ, ਚੈੱਕ ਬਈ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਲੋ ਵੀ ਨਿਊ ਸ਼ਰਮਾ ਜਿਊਲਰਸ, ਕਿਆ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਲੋ ਇਹ ਕੈਲੰਡਰ ਬੜਾ ਸੋਹਣੇ ਬਣਾਏ ਆ, ਬਹੁਤ ਸੋਹਣੇ ਬਣਾਏ। ਲੋ ਵੀ ਸਾਰੇ ਜਾਣੇ ਵਿਜ਼ਿਟ ਕਰੋ। ਆਪਾਂ ਨੂੰ ਇੱਥੇ ਫਗਵਾੜੇ ਦੇ ਤਾਂ ਬਹੁਤ ਜਾਣੇ ਜਾਣਦੇ ਆ, ਤੁਹਾਡੇ ਬਾਰੇ ਪਤਾ ਹੀ ਹੋਊਗਾ ਕਈਆਂ ਨੂੰ ਹਨਾ, ਕਿਉਂਕਿ ਫਗਵਾੜੇ ਸਾਡੇ ਦੇਖਦਾ ਬਹੁਤ ਜਾਣਾ। ਫਗਵਾੜੇ ਦੇ ਸਾਡੇ ਅਕਾਊਂਟ ਦੀ ਰੀਚ ਬਹੁਤ ਜ਼ਿਆਦਾ ਆ ਪੰਜ।
ਗਾਇਸ, ਆਪਾਂ ਪੀਣ ਲੱਗੇ ਆ ਜੀ ਕੌਫੀ। ਉਧਰ ਮੰਮਾ ਹੁਣੀ ਕੌਫੀ ਪੀਂਦੇ ਪਏ ਨੇ ਤੇ ਬੇਬੀ ਨੂੰ ਸੰਭਾਲ ਰਹੇ ਨੇ। ਇੱਧਰ ਆਪਾਂ ਕੌਫੀ ਪੀਂਦੇ ਪਏ ਆ ਤੇ ਇੱਧਰ ਮਨਵੀਰ ਸਾਡਾ ਦੇਖ ਲਓ ਜੀ।
ਹੁਣ ਕੁੜੀ ਦਾ ਸਾਲ ਨੂੰ ਵਿਆਹ ਕਰਨਾ, ਇਹਦਾ ਸੋਨਾ ਮੇਰਾ ਸੋਨਾ ਲੈ ਲਾਂਗੇ।
ਹਾਂਜੀ ਬਿੱਕੂ, ਬਿੱਕੂ ਆ ਦੇਖਿਓ, ਕੌਫੀ ਪੀ ਲਈ ਤੁਸੀਂ?
ਯੈਸ, ਚੱਲਦੀ ਪਈ ਕਾਫੀ।
ਓਕੇ ਜੀ, ਓਕੇ। ਸੋ ਗਾਇਸ, ਆਪਾਂ ਆਹ ਦੇਖੋ ਜੀ ਕੌਫੀ।
ਆਹ ਇੱਕ ਗੋਲਡ ਦਾ ਲੈ ਲਿਆ ਕੋਕਾ ਮੰਮੀ ਵਾਸਤੇ ਕਿ ਨਹੀਂ ਪ੍ਰੀਤ?
ਇੱਕ ਇਹ ਆ, ਠੀਕ ਆ, ਇੱਕ ਦੋ ਕੋਕੇ ਲੈ ਲਿਆ ਦੋਨੋਂ ਮੰਮੀਆਂ ਵਾਸਤੇ।
ਦੋ ਕੋਕੇ ਲੈ ਨਾ। ਭਾਜੀ ਧੰਨਵਾਦ ਤੁਹਾਡਾ ਬਹੁਤ ਬਹੁਤ।
ਤੁਹਾਡਾ ਧੰਨਵਾਦ ਜੀ।
ਹਾਂ
ਸੋ ਆਪਾਂ ਦੋ ਲੈ ਕੋਕੇ ਦੋ।
Yes yes
ਉਹ ਜਿਹੜੀ ਇੱਕ ਆਪਾਂ ਪਰਸਨਲੀ ਚੀਜ਼ ਲਈ ਆ, ਉਹ ਬਾਅਦ ਚੋਂ ਦੱਸਾਂਗੇ।
ਹੂੰ ਹੂੰ ਯੈਸ।
ਹਾਂਜੀ ਗਾਇਜ਼, ਆ ਦੇਖੋ ਵੀ ਆਪਾਂ ਆ ਗਏ ਆ ਜੀ ਈਸਟਵੁੱਡ। ਉਹ ਦੇਖੋ ਜੀ, ਵਾਓ, ਕਿੰਨਾ ਪਿਆਰਾ ਲੱਗ ਰਿਹਾ ਨਾ। ਏਦਾਂ ਨਹੀਂ ਤੁਹਾਨੂੰ ਦਿਖਣਾ ਹੈਗਾ ਜਦੋਂ ਮਤਲਬ ਜ਼ਿਆਦਾ ਕਲੋਜ਼ ਹੋਵੇ। ਆਹ ਦੇਖੋ ਕਿੱਦਾਂ ਗੱਡੀ ਚਲਾ ਰਹੇ ਨੇ, ਆਹ ਦੇਖੋ। ਲੈ ਦਾ ਦੇਖੋ, ਠੀਕ ਹੋ ਤੁਸੀਂ? ਓਕੇ, ਆ ਨਾ ਥੱਕ ਹੋ ਗਿਆ ਨਾ।
ਠੀਕ ਆ, ਹੁਣ ਆਪਾਂ ਕੇਕ ਲਈਏ ਜਾ ਕੇ।
ਯੈਸ, ਅਸੀਂ ਆ ਗਏ ਹਾਂ ਜੀ ਰਾਮਾ ਮੰਡੀ। ਸਨਵੀਰ ਦੁੱਧ ਮੰਗਦਾ ਪਿਆ, ਦੁੱਧ ਇਹਦਾ ਹੋ ਗਿਆ ਜੀ ਖਤਮ। ਇੱਧਰ ਮਨਵੀਰ ਸਾਡਾ ਰੋਈ ਜਾਂਦਾ, ਕਹਿੰਦਾ ਮੈਨੂੰ ਵੀ ਪਾਪਾ ਲੈ ਕੇ ਜਾਓ। ਸੋ ਹੁਣ ਆਪਾਂ ਗਾਇਸ ਇੱਥੇ ਖੜੇ ਹੋਏ ਆ ਰਾਮਾ ਮੰਡੀ ਤੇ ਬਿੱਕੂ ਦੇਖਦੇ ਆ ਸਮਾਨ ਲੈਣ ਗਏ ਆ ਉਹ ਉੱਥੋਂ ਗਣੇਸ਼ ਵਾਲਿਆਂ ਦੇ, Ganesh sweet shop. So guys, ਉੱਥੇ ਗਏ ਹੋਏ ਨੇ ਤੇ ਵਿਕਰਮ ਆਂਦੇ ਆ ਜੀ ਕੇਕ ਲੈ ਕੇ। ਕੇਕ ਲੈ ਕੇ ਹੁਣ ਅਸੀਂ ਬਹੁਤ ਹੀ ਜ਼ਿਆਦਾ ਲੇਟ ਹੋ ਚੁੱਕੇ ਹਾਂ ਕਿਉਂਕਿ ਸਾਨੂੰ ਉੱਥੇ ਥੋੜਾ ਜਿਹਾ ਖੜਨਾ ਔਖਾ ਹੋ ਗਿਆ ਸੀਗਾ, ਤਾਂ ਇਸ ਕਰਕੇ ਹੁਣ ਆਪਾਂ ਇਹ ਟਾਈਮ ਬਹੁਤ ਹੀ ਜ਼ਿਆਦਾ ਲੱਗ ਗਿਆ ਉੱਥੇ। ਤੇ ਹੁਣ ਆਪਾਂ ਕਰ ਲਈਏ ਜੀ ਕੰਮ ਕਾਰ ਜਲਦੀ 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 ਜਲਦੀ, ਫ੍ਰੀ ਹੋ ਕੇ ਪਹੁੰਚ ਜਾਈਏ ਆਪਾਂ ਦੀਦੀ ਘਰੇ। ਦੀਦੀ ਘਰੇ ਜਾ ਕੇ ਫਿਰ ਆਪਾਂ ਤੁਹਾਨੂੰ ਸੈਲੀਬ੍ਰੇਟ ਵਗੈਰਾ ਦਿਖਾਉਂਦੇ ਆ ਜੋ ਵੀ ਆਪਾਂ ਕੀਤਾ ਕੀਤਾ ਆਪਾਂ ਥੋੜਾ ਬਹੁਤਾ ਆ ਜੋ ਸਾਡੇ ਤੋਂ ਸਰ ਹੋਇਆ, ਕਿਉਂਕਿ ਅਹ, ਉਹ ਟਾਈਮ ਦਾ ਕਰਕੇ, ਇਸ ਕਰਕੇ ਇਹ ਟਾਈਮ ਬਹੁਤ ਥੋੜਾ ਸੀਗਾ ਇਸ ਕਰਕੇ। ਤੇ ਕਰਦੇ ਆ ਆਪਾਂ ਗੱਲਾਂ ਬਾਤਾਂ, ਬਣੇ ਰਹੋ ਵਲੌਗ ਦੇ ਨਾਲ ਗਾਇਸ।
ਉਹ ਕਿੱਥੇ ਬਾੜਦਾ ਤੂੰ ਗੱਡੀ?
ਕੀ ਕਹਿੰਦਾ
ਉਹ ਟਾਂਪੂ ਵਾਲੇ ਨੇ ਕਹਿੰਦਾ, ਭਾਈ ਤੂੰ ਕਿੱਥੇ ਬਾੜਦਾ ਗੱਡੀ?
ਨੰਨੂ? ਇੱਧਰ ਉੱਧਰ ਦੀ ਆ।
ਇਹ ਮੁੰਡਾ ਮੁੰਡਾ ਪੈ ਗਿਆ ਉਹਨੂੰ।
ਕੀ ਹੋਇਆ ਨੰਨੂ? ਨੰਨੂ ਕੀ ਹੋਇਆ?
ਮੈਨੂੰ ਕਿੱਥੇ ਬਾੜਦਾ ਈ ਗੱਡੀ?
ਏ ਮਾੜਾ ਨਾ ਬੋਲੀ ਯਾਰਾਂ ਨੂੰ ਨੀ ਜੱਟ ਦੀ ਜਾਨ ਭਾਵੇਂ ਤੂੰ ਮੰਗਲੀ ਹਾਈ ਨੀ ਹਾਨ ਦੀਏ।
ਹਾਂਜੀ।
ਹਾਏ ਮਾੜਾ ਨਾ ਬੋਲੀ ਯਾਰਾਂ ਨੂੰ। Happy birthday mom, bless, Thank you ਬੋਲੀ ਕਹੈ
ਠੀਕ ਕਹੀਦਾ ਹੁੰਦਾ।
ਬੋਲੀ ਕਾ ਹੈ thanks. Oh my god guys.
Thank you.
ਯਾ ਦੋਸਤੋ, ਲੋ ਵੀ ਆਪਣਾ ਜਿਹੜਾ ਕੇਕ ਆਪਾਂ ਲੈ ਲਿਆ ਆ। ਸੋ ਯਾਰ ਬਾਕੀ ਪਤਾ ਕੀ ਗੱਲ ਆ, ਹਾਂਜੀ ਕੇਕ ਕੱਟਣਾ ਯਾਰ, ਸਾਡੇ ਬਲੌਗ ਵੇਖਿਆ ਕਰੋ, ਕਮੈਂਟ ਲਾਈਕ ਸ਼ੇਅਰ ਕਰਿਆ ਕਰੋ, ਇਹ ਹੀ ਆ ਬਸ।
ਕਿੰਨਾ ਤਾਂ ਮੰਗਾ।
ਦਸ ਮਿੰਟ ਦਸ ਮਿੰਟ ਕੇਕ ਕੱਟ ਦੇਣਾ।
ਭਾਈ ਨੇ ਟੰਪੂ ਲੰਘਾਇਆ ਏਦਾਂ ਨਾਲ ਦੀ
ਭਾਈ ਨੇ ਗੱਡੀ
ਹਾਂ
ਇਹ ਗੱਡੀ ਦੇ, ਕਹਿੰਦਾ ਤੂੰ ਕਿੱਥੇ ਵੜ ਜਾਨਾ?
ਹੈ
ਇਹ ਉਹਨੂੰ ਵਿੱਚ ਦੀ ਸ਼ੀਸ਼ੇ ਦੇ
ਕਹਿੰਦਾ ਕਿੱਥੇ ਵੜੀ ਜਾਣਾ ਗੱਡੀ।
ਆ ਮੇਰਾ ਪੁੱਤ ਆ, ਪਾਪੇ ਦੀ ਗੱਦੀ ਨਾਲ ਇੱਧਰ ਆ ਮੇਰਾ ਪੁੱਤ, ਇੱਧਰ ਆ ਨੰਨੂ, ਇੱਧਰ ਆ ਮੇਰਾ ਪੁੱਤ।
ਕਹਿੰਦਾ ਉਹ ਕਿੱਥੇ ਵੜ ਜਾਨਾ ਤੂੰ?
ਆਹ ਦੇਖ ਲਓ ਜੀ, ਸਿੱਧਾ ਕਿੱਦਾਂ ਰੋਂਗ ਸਾਈਡ ਜਾਂਦੇ ਨੇ।
ਉਹਨੂੰ ਪਤਾ ਪਾਪੇ ਦੀ ਗੱਦੀ ਨੂੰ ਹੱਥ ਨਹੀਂ ਲਾਵੇ ਕੋਈ, ਹਨਾ ਨੰਨੂ? ਕੀ ਕਰਦਾ ਜੀ, ਕੀ ਕਰਦੇ ਟੈਂਪੂ ਵਾਲਾ?
ਉਹ ਮੈਂ ਗੱਡੀ 'ਚ ਮਾਰਦਾ।
ਗੱਡੀ 'ਚ ਮਰਨ ਲੱਗਾ ਸੀ? ਕੀ ਮਾਰਦਾ ਸੀ?
ਟੈਪੂ।
ਟੈਪੂ ਟੈਪੂ, ਤੂੰ ਉਹਨੂੰ ਮਾਰਨਾ ਸੀਗਾ ਸਾਲਿਆ।
ਅੱਜ ਆਣਾ।
ਹਾਂਜੀ ਚਲੋ ਵੀ let's go.
so guys, ਆਪਾਂ ਚੱਲਦੇ ਹਾਂ ਜੀ, ਪਹੁੰਚ ਕੇ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਹਾਂਜੀ ਗਾਇਜ਼ ਜੀ, ਆਪਾਂ ਅ, ਲੈ ਆਂਦਾ ਜੀ ਕੇਕ।
ਹਾਂਜੀ
ਦੇਖੋ ਕੇਕ। ਨਾ ਮੈਂ ਮੈਂ ਉੱਥੇ ਤੱਕ ਲੈ ਗਈ ਏਦਾਂ ਕਰਕੇ। ਆਹ ਦੇਖ ਲਓ ਜੀ ਭੇਡੋ।
ਬੰਦ ਲੱਗਾ ਹੁਣ।
ਅੱਛਾ
ਭਾਜੀ ਪਾਵਰ ਬੈਂਕ ਪਾਵਰ ਬੈਂਕ ਲਾਇਆ।
ਬਹਿ ਜਾਓ।
ਹਾਂਜੀ ਗੱਲ ਕਿਦਾਂ
ਹਾਂਜੀ, ਬੈਠੋ ਬੈਠੋ, ਕੱਟੋ ਕੱਟੋ ਕੇਕ ਕੱਟੋ।
ਮਾਮਾ, ਮੋਮਬੱਤੀ ਦੇ ਲਾ ਉੱਤੇ।
ਇਹ ਮਾਰ ਮੂੰਹ ਮੇਰਾ। ਉਹ ਮੋਮਬੱਤੀ ਤੇ ਕੀ ਲਾਉਣੀ ਆ ਆਪਾਂ?
ਮੋਮਬੱਤੀ।
ਮੋਮਬੱਤੀ ਹੈਗੀ ਆ?
ਮੋਮਬੱਤੀ ਤੂੰ ਲੈ ਕੇ ਨਹੀਂ ਆਇਆ?
ਉਹ ਨਹੀਂ, ਮੋਮਬੱਤੀਆਂ ਨਹੀਂ ਲਾਉਣੀਆਂ। ਮੇਰੀ ਸੁਣੋ ਗੱਲ ਸਾਰਿਆਂ ਨੇ, ਹੈਪੀ ਨਿਊ ਇਅਰ। ਇੱਕ ਗੱਲ ਮੈਂ ਕਹਿਣਾ
ਸ਼ਟ ਅਪ।
ਬੂਆ ਦੀਦੀ, ਬੂਆ ਬੰਦ ਕਰ ਲਾ, ਠੰਡ ਆਉਂਦੀ ਆ।
ਭਾਜੀ, ਭਾਜੀ ਮਾੜੀ ਦੋ ਮਿੰਟ ਬੰਦ ਕਰੀ। ਬੰਦ ਕਰੋ
ਇਹ ਕਾਰਟੂਨ ਨਹੀਂ ਦੇਖਦਾ ਹੁੰਦਾ। ਆਹ ਕੱਟ ਦੇ।
ਬਾਬਾ, ਦੋ ਮਿੰਟ ਬੰਦ।
ਕੱਪੜੇ ਵੀ ਤੇ ਫੋਟੋ ਜਰਾਬਾਂ ਪਾਈਆਂ ਨੇ। ਚਲ ਠੀਕ ਆ, ਚਲ ਠੀਕ।
ਗੱਲ ਕਰੋ, ਤੁਸੀਂ ਕੀ ਕਹਿ ਰਹੇ ਹੋ?
ਚੁੱਪ ਕਰ। ਮੈਂ ਇਹ ਕਹਿਣ ਦੇ ਆਇਆ ਵੀ ਭਰਾਵਾ ਇੱਕ ਮਿੰਟ ਸਾਇਲੈਂਟ ਕਰ ਕੰਮ। ਹਾਂਜੀ ਲੋ ਵੀ ਕੇਕ ਕੱਟਣ ਤੋਂ ਪਹਿਲਾਂ ਆਪਾਂ ਇੱਕ ਮੰਮੀ ਨੂੰ ਦਿਆਂਗੇ ਗਿਫਟ।
ਯੈਸ, ਇੱਕ ਗਿਫਟ ਦੋ।
ਗਿਫਟ ਹੈਗਾ ਆ ਗੋਲਡ ਦਾ। ਸੋ ਗੋਲਡ ਦਾ ਗਿਫਟ, ਚੁੱਪ, ਗੋਲਡ ਗਿਫਟ ਆ ਉਹ। ਹੁਣ ਕੀ ਆ ਉਹ ਮੈਂ ਤੁਹਾਨੂੰ ਦੱਸਾਂਗਾ।
ਯੈਸ,
ਅਜੇ ਬੈਗ ਥੱਲੇ ਰੱਖਿਆ ਸੀ, ਦੱਸਿਆ ਨਹੀਂ ਸੀ।
ਜੇਬ ਖੁੱਲੀ ਸੀ, ਬੰਦ ਕਰਤੀ।
ਉਹ ਪਾਗਲ ਮੈਂ, ਚੱਲ ਕੁਛ ਵੀ ਆ, ਦੋ ਮਿੰਟ। ਇਹ ਅਸੀਂ ਦਿਆਂਗੇ ਮੰਮਾ ਨੂੰ ਨੱਕ 'ਚ ਪਾਉਣ ਵਾਸਤੇ ਗੋਲਡ ਦਾ ਕੋਕਾ।
ਕੋਕਾ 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 ਕੋਕਾ।
ਪਤਾ ਕਿੱਦਾਂ ਮੰਮੀ ਨੂੰ ਦੋ ਤਿੰਨ ਦਿਨ ਹੋ ਗਏ ਸੀ, ਚਲੋ ਜਿੰਨੇ ਕੁ ਜੋਗੇ ਸੀ ਸੀਗੇ ਨਾ ਇਸ ਟਾਈਮ, ਤੇ ਉਸ ਉਹ ਉਹ ਹਿਸਾਬ ਦੇ ਨਾਲ ਮੈਂ ਮੰਮੀ ਨੂੰ ਆ ਗਿਫਟ ਲੱਗਾ ਕਰਨ। ਮੰਮੀ ਨੂੰ ਦੋ ਦਿਨ ਹੋ ਗਏ ਸੀ ਕੋਕਾ ਕੋਕਾ ਕਰੀ ਜਾਂਦੀ, ਟੁੱਟ ਗਿਆ ਆ ਆ ਲੈ ਇਹਦੇ ਨੱਕ ਡਿੱਗ ਗਏ, ਆ ਹੋ ਗਿਆ, ਤੇ ਮੈਂ ਮੰਮੀ ਨੂੰ ਸੋਨੇ ਦਾ ਲੈ ਕੇ ਦਿੱਤਾ, ਪਿਓਰ ਗੋਲਡ।
ਆਈ ਦੋ ਕੋਕੇ ਲੈ ਕੇ ਆਏ ਸੀ। ਪਿਓਰ ਗੋਲਡ ਆ ਇਹ, ਪਿਓਰ ਗੋਲਡ।
ਇਹ ਪਿਓਰ ਗੋਲਡ ਆ, ਇਹ ਨਹੀਂ ਕਿ ਚ ਕੋਈ ਨਗ ਲੱਗਾ ਜਾਂ ਕੁਛ, ਪਿਓਰ ਗੋਲਡ ਆ, ਠੀਕ ਆ। ਆ ਲਓ ਮੰਮੀ, ਇਹ ਤੁਹਾਡਾ ਕੋਕਾ ਤੇ ਆ ਲਓ ਫੜੋ, ਠੀਕ ਆ।
Thank you. Thank you.
ਭੁੱਲ ਚੁੱਕ ਮਾਫ, ਭੁੱਲ ਚੁੱਕ ਮਾਫ,
ਹੁਣ ਨਾ ਕਿਉ,
ਮਹਾਰਾਜ ਤੇਰੀ ਕਮਾਈ 'ਚ ਵਾਧਾ ਪਾਵੇ।
ਮੈਂ ਕਿਹਾ ਭੁੱਲ ਚੁੱਕ ਮਾਫ, ਠੀਕ ਆ।
ਹੁਣ ਇਹ ਨਾ ਕਿਹੋ ਕਿ ਸਾਨੂੰ।
ਇਹਨੂੰ ਹੁਣ ਪਾ ਲਿਓ, ਇਹਨੂੰ ਹੁਣ ਪਾ ਲਿਓ ਤੇ ਬੇਲਣੀ ਦਿਖਾਉਣਾ ਕਿ ਉਹ ਯਾਰ ਉਹ ਖਾ ਗਿਆ ਉਹ ਵੀ ਯਾਰ। ਮਨਵੀਰ ਪੁੱਤ ਰੁਕ ਜਾ, ਰੁਕ ਜਾ, ਕਰ ਕਰ ਪੁੱਤ ਰੁਕ ਜਾ, ਦੋ ਮਿੰਟ ਰੁਕ ਜਾ, ਚੱਲ ਰਹਿਣ ਦੇ, ਖਾ ਲੈ, ਰਹਿਣ ਦੇ, ਖਾ ਲੈ, ਖਾ ਲੈ, ਖਾ ਲੈ, ਚੱਲ ਖਾ ਲੈ, ਨਿਆਣੇ ਆ, ਕੋਈ ਨਾ।
ਚੱਲ ਹੋਊਗੇ, ਖਾ ਲੈਣ ਦੇ। ਮਨੂ, ਤੂੰ ਖਾ ਲੈ, ਖਾ ਲੈ।
ਚਲੋ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਾਰੀ ਤਾਂ ਖਾਈ ਜਾ। ਚੱਲ ਪ੍ਰੀਤੀ, ਕੱਟੋ।
ਮੰਮੀ ਆ ਫੜ ਲਓ ਤੁਸੀਂ, ਹੁਣ ਸਾਂਭ ਲਿਓ।
ਹਾਂ,
ਚਲੋ।
ਦੋ ਮਿੰਟ ਰੁਕੋ, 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 ਕੱਟ ਕੱਟ ਕੱਟ, ਚਲੋ
ਹੁਣ ਆਪਾਂ ਕਟਿੰਗ ਕਰਦੇ ਹਾਂ।
ਮੈਂ ਚੱਲਾ ਖਾਣ, ਤੁਸੀਂ ਕੱਟਣਾ
ਚਲੋ
ਆ ਜਾ।
ਕੱਟੋ, ਨਹੀਂ ਤਾਂ ਮੈਂ ਖਾ ਲੈਣਾ।
ਚਲੋ।
Happy birthday to you.
Happy birthday to you. Happy birthday to you.
Happy birthday to my mother.
Happy birthday, mama. Happy birthday, happy birthday, happy birthday, mama.
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆ ਛੱਡਣ ਨਹੀਂ ਦਿਆ ਉਹ, ਆ ਲੈ, ਆ ਲੈ, ਆ ਲੈ, ਕੋ ਛੱਡ, ਆ ਲੈ, ਛੱਡ, ਆ ਲੈ ਮੰਮਾ, ਚੱਲ ਖਵਾ ਲੈ, ਚੱਲ ਖਵਾ ਲੈ, ਚੱਲ ਇਹ ਇਹ ਚੱਲ ਛੱਡੀ ਛੱਡੀ।
ਉਹ ਲੈ, ਉਹ ਕਹਿੰਦਾ ਪਹਿਲਾਂ ਮੈਂ ਖਾਣਾ। ਸੱਤ ਦੀ ਬੜੀ ਆਪਣੇ ਨੂੰ ਕਰੇ ਮੂੰਹ।
ਇਹ ਇਹ ਮੰਮਾ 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 ਹੱਥ ਨਾਲ ਖਾ ਲੈ, ਇਹਦੇ ਨਾਲ ਖਾ ਲੈ, ਖਾ ਲੈ। ਆ ਮੰਮਾ ਫੜਿਆ ਉਹਨੇ, ਛੱਡੀ ਆ, ਫੜਿਆ ਉਹਨੇ, ਕਈ ਵਾਰ ਫੜਿਆ ਸੀ ਚਮਚ ਉਹਨੇ।
ਚੱਲ।
ਨਹੀਂ, ਉਹਨੇ ਚਮਚ ਨਹੀਂ ਛੱਡਿਆ ਮੁੰਡੇ ਨੇ। ਇਹ ਮੁੰਡਾ, ਇਹ ਪ੍ਰੀਤੀ ਭੁੱਲ ਗਿਆ ਤੂੰ ਇਹਨੂੰ ਹੁਣ, ਜੇ ਤੂੰ ਮੰਮੀ ਸਾਂਭਦੀ, ਮੰਮੀ ਦਾ ਮੁੰਡਾ ਹੀ ਹੈ ਇਹ।
ਲਿਆਓ ਕਟਿੰਗ ਕਰੀਏ।
ਕਟਿੰਗ ਕੀ ਕਰਨੀ ਆ, ਮੁੰਡਾ ਵੇਖ ਤੂੰ ਉਧਰ ਹੋ ਗਿਆ, ਮੁੰਡਾ ਉਧਰ ਹੋ ਗਿਆ।
ਕਟਿੰਗ ਕਰ ਲੈ, ਮੂੰਹ ਚ ਪਾਈ ਹੁਣ। ਆ ਜਾਓ ਤੁਸੀਂ ਵੀ। ਚਲੋ।
ਚਮਚਾ ਲੈਣਾ?
ਭਾਜੀ ਚਲੋ ਤੁਹਾਡੀ ਵਾਰੀ ਹੁਣ, ਭਾਜੀ ਦੀ ਵਾਰੀ ਹੁਣ, ਚਲੋ ਚਲੋ। ਇੱਕ ਵਾਰ ਪਹਿਲਾਂ ਪਹਿਲਾਂ ਹੈਪੀ ਬਰਥਡੇ ਕਰਨਾ, ਹੈਪੀ ਬਰਥਡੇ ਭਾਈ, ਪਹਿਲਾਂ ਪਹਿਲਾਂ ਹੈਪੀ ਆ ਉਹ ਕੋਈ ਦੁਬਾਰਾ ਫਿਰ।
ਚਮਚਾ ਲਿਆਂਦੇ ਹੈ।
ਚੱਲ ਮੰਮੀ, ਚਲੋ ਚਲੋ।
Happy birthday
One happy birthday to you, ਚੁੱਪ ਚੁੱਪ, happy birthday to you.
happy birthday
ਕੀ ਆਖਦੇ ਕੰਮ ਮੰਮੀ ਭਾਈ, ਪੂਰੀ ਪੇਸਟੀ, ਉਹ ਪੇਸਟੀ ਓ
pastry ਖਾਓ, ਪੇਸਟੀ, ਪੇਸਟੀ ਖਾਓ।
ਚਲੋ ਬਸ।
ਆ ਲੈ।
ਉਹ ਮੂੰਹ ਲਿਬੜ ਗਿਆ ਪਿੱਛੇ ਉਹਦਾ।
ਲੈਣਾ ਹੀ ਖਾ ਭਰਾਵਾ।
ਖਾ ਵੀ।